ਭਾਈ ਸੱਤੇ ਤੇ ਬਲਵੰਡ ਜੀ ਦਾ। ਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਦੋ ਰਾਗੀ ਸਿੱਖ ਹੋਏ, ਜੋ ਕਿ ਹਰਿਮੰਦਰ ਸਾਹਿਬ ਦੇ ਵਿੱਚ ਕੀਰਤਨ ਕਰਦੇ ਸਨ। ਸਤਿਗੁਰਾਂ ਦੀ ਇੰਨੀ ਬਖਸ਼ਿਸ਼ ਸੀ, ਜਦੋਂ ਕਹਿੰਦੇ ਸੱਤਾ ਤੇ ਬਲਵੰਡਾ ਜੀ ਕੀਰਤਨ ਕਰਦੇ ਸਨ ਤਾਂ ਸੰਗਤਾਂ ਮੰਤਰ ਮੁਗਧ ਹੋ ਜਾਂਦੀਆਂ ਤੇ ਸੰਗਤਾਂ ਸ਼ਬਦ ਦੇ ਵਿੱਚ ਆਨੰਦ ਦੇ ਨਾਲ ਝੂਲਣ ਲੱਗ ਜਾਂਦੀਆਂ ਸਨ। ਪਰ ਗੁਰਮੁਖ ਪਿਆਰੋ, ਸਤਿਗੁਰੂ ਮਹਾਰਾਜ ਦਾ ਕੋਈ ਐਸਾ ਕੌਤਕ, ਕੋਈ ਐਸੀ ਪ੍ਰੀਖਿਆ ਸੱਤੇ ਤੇ ਬਲਵੰਡੇ ਤੇ ਹੋਈ। ਸੱਤੇ ਤੇ ਬਲਵੰਡੇ ਦੀ ਇੱਕ ਬੇਟੀ ਸੀ ਤੇ ਉਹਦੀ ਸ਼ਾਦੀ ਕਰਨੀ ਸੀ ਤੇ ਸਤਿਗੁਰ ਮਹਾਰਾਜ ਨੂੰ, ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਲੱਗੇ ਕਿ ਸਤਿਗੁਰੂ ਜੀ, ਸਾਡੀ ਬੇਟੀ ਦੀ ਸ਼ਾਦੀ ਹੈ। ਤਾਂ ਗਰੀਬ ਨਵਾਜ਼ ਕਹਿਣ ਲੱਗੇ, ਕਹਿੰਦੇ ਭਾਈ, ਜਿੱਥੇ ਉਹ ਤੁਹਾਡੀ ਬੇਟੀ ਹੈ ਤੇ ਸਾਡੀ ਵੀ ਧੀ ਹੈ, ਅਸੀਂ ਉਹਦੇ ਵਿਆਹ ਦਾ ਪੂਰਾ ਖਰਚਾ ਚੱਕਾਂਗੇ। ਪਰ ਗੁਰਮੁਖ ਪਿਆਰੋ, ਜਿਹੜਾ ਮਨ ਹੈ ਉਹ ਕਦੋਂ ਬੰਦੇ ਦਾ ਬਦਲ ਜਾਏ, ਕੁਝ ਪਤਾ ਨਹੀਂ ਲੱਗਦਾ। ਕੁਝ ਫਿਰ ਆਲੇ ਦੁਆਲੇ ਲੋਕ ਜਿਹੜੇ ਸਨ, ਜਿਹੜੇ ਈਰਖਾ ਕਰਨ ਵਾਲੇ ਸਨ, ਉਹਨਾਂ ਨੇ ਕਿਹਾ ਕਿ ਗੁਰੂ ਅਰਜਨ ਦੇਵ ਮਹਾਰਾਜ ਵੈਸੇ ਤੁਹਾਨੂੰ ਲਾਰਾ ਲੱਪਾ ਲਾਉਂਦੇ ਹਨ। ਕੁਝ ਪਹਿਲਾਂ ਹੀ ਮਨ ਦੇ ਵਿੱਚ ਦੁਬਿਧਾ ਹੋ ਗਈ, ਕੋਈ ਫਿਰ ਦੁਬਿਧਾ ਵਾਲੇ ਨੇ ਮਨ ਭਰਤੇ। ਫਿਰ ਆਖਣ ਲੱਗੇ, ਕਹਿੰਦੇ ਨਹੀਂ ਸਤਿਗੁਰੂ ਮਹਾਰਾਜ, ਐਸਾ ਨਹੀਂ, ਜਿਹੜੇ ਆਸਣ ਤੇ ਤੁਸੀਂ ਬਿਰਾਜਮਾਨ ਹੁੰਦੇ ਹੋ, ਸੰਗਤ ਤੁਹਾਨੂੰ ਮੱਥਾ ਟੇਕਦੀ ਹਨ, ਉਹ ਚੜ੍ਹਾਵਾ ਸਾਨੂੰ ਦੇ ਦਿਓ। ਤਾਂ ਗਰੀਬ ਨਵਾਜ਼ ਕਹਿਣ ਲੱਗੇ, ਕੋਈ ਨਾ ਭਾਈ, ਤੁਸੀਂ ਸਾਡੇ ਰਾਗੀ ਸਿੱਖ ਹੋ, ਕੋਈ ਨਾ, ਸਾਰਾ ਚੜ੍ਹਾਵਾ ਤੁਸੀਂ ਲੈ ਲਓ। ਪਰ ਸਤਿਗੁਰੂ ਮਹਾਰਾਜ ਦਾ ਕੌਤਕ ਵਰਤਿਆ ਕਿ ਕਿਸੇ ਨੇ 1 ਰੁਪਈਆ ਮੱਥਾ ਨਾ ਟੇਕਿਆ। ਇਹ ਰੋਸਾ ਕਰਕੇ ਆਪਣੇ ਘਰ ਵਾਪਸ ਸੱਤਾ ਤੇ ਬਲਵੰਡਾ ਜੀ ਆ ਗਏ। ਦੂਜੇ ਦਿਨ ਕੀਰਤਨ ਕਰਨ ਆ ਗਏ, ਸੰਗਤਾਂ ਬੈਠੀਆਂ ਹਨ। ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਭਾਈ ਸੱਤਾ ਤੇ ਬਲਵੰਡਾ ਜੀ ਨਹੀਂ ਆਏ, ਜਾਓ ਬੁਲਾ ਕੇ ਲਿਆਓ। ਬਾਬੇ ਬੁੱਢੇ ਨੂੰ ਭੇਜਿਆ ਤਾਂ ਬਾਬਾ ਬੁੱਢਾ ਜੀ ਗਏ, ਬਾਬੇ ਬੁੱਢੇ ਨੂੰ ਬੁਰਾ ਭਲਾ ਬੋਲਿਆ। ਤਾਂ ਫਿਰ ਗੁਰੂ ਅਰਜਨ ਦੇਵ ਮਹਾਰਾਜ ਆਪ ਗਏ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਨਹੀਂ, ਤੁਸੀਂ ਇੱਦਾਂ ਨਾ ਕਰੋ, ਤੁਸੀਂ ਗੁਰੂ ਘਰ ਦੇ ਕੀਰਤਨੀ ਹੋ, ਕੀਰਤਨ ਕਰੋ। ਮਹਾਰਾਜ ਨੂੰ ਬੜੇ ਅਪਸ਼ਬਦ ਬੋਲੇ। ਤਾਂ ਇਤਿਹਾਸ ਇਹ ਗਵਾਹੀ ਭਰਦਾ ਹੈ, ਮਹਾਰਾਜ ਦੇ ਮੁਖ ਵਿੱਚੋਂ ਬਚਨ ਉਚਾਰਨ ਹੋਏ, ਕਹਿੰਦੇ ਕੋੜ੍ਹੀਓ, ਤੁਹਾਡੇ ਕੋੜ੍ਹ ਕਿਉਂ ਨਹੀਂ ਚੱਲ ਗਏ? ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਿਓ। ਇਹੋ ਜਿਹਾ ਇਤਿਹਾਸ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਮੈਂਟਾਂ ਵਿੱਚ ਵਾਹਿਗੁਰੂ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ।